ਕਿਆ ਜੋ ਵੀ ਮੰਗ ਤੁਸੀਂ ਕਰ ਗਏ ਅੱਜ ਰਾਣੀ ਦੀ ਕੀ ਕਹਿਣਾ ਚਾਹੁੰਦੇ ਜੀ ਅੱਜ ਕਰਨ ਦਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜ਼ਿਲ੍ਹਾ ਹੈੱਡਕੁਆਰਟਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਸੀਂ ਜਿਹੜੀ ਪੰਜਾਬ ਸਰਕਾਰ ਦੀ ਕਿਸਾਨ ਮਾਰੂ ਲੈਂਡ ਪੂਲਿੰਗ ਪਾਲਿਸੀ ਹੈ ਉਹਨੂੰ ਬੰਦ ਕਰਨ ਤੇ ਰੋਕਣ ਵਾਸਤੇ ਤੇ ਖਤਮ ਕਰਨ ਵਾਸਤੇ ਮੈਮੋਰੰਡਮ ਦਿੱਤਾ ਹੈ ਜਿਹੜਾ ਗਵਰਨਰ ਸਾਹਿਬ ਤੱਕ ਪਹੁੰਚਦਾ ਕਰਨ ਵਾਸਤੇ ਕੀਤਾ ਹੈ ਇਸ ਮੈਮੋਰੰਡਮ ਚ ਕੋਈ ਵੀ ਪੰਜਾਬ ਨੂੰ ਫਾਇਦਾ ਜਿਹੜਾ ਹੈ ਮੈਮੋਰੰਡਮ ਵਿੱਚ ਅਸੀਂ ਲਿਖਿਆ ਹੈ ਜਿਹੜੀ ਪਾਲਿਸੀ ਬਣਾਈ ਹੈ ਪੰਜਾਬ ਨੂੰ ਦਾ ਕੋਈ ਫਾਇਦਾ ਨਹੀਂ ਜਿਹੜੀ ਪੰਜਾਬ ਦੀ ਜ਼ਮੀਨ ਹੈ ਤੇ ਜਿਹੜੇ ਪੰਜਾਬ ਦਾ ਕਿਸਾਨ ਹੈ ਉਹ ਬਿਲਕੁਲ ਬੇਰੋਜ਼ਗਾਰ ਬੇਕਰ ਤੇ ਬੇਅਰਥ ਹੋ ਜਾਊਗਾ 50000 ਏਕੜ ਜ਼ਮੀਨ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਅਕਵਾਇਰ ਕਰਕੇ ਜਾਂ ਲੋਕਾਂ ਤੋਂ ਲੈਂਡ ਪੂਲਿੰਗ ਸਕੀਮ ਚ ਲੈਣਾ ਚਾਹੁੰਦੀ ਹੈ ਉਹਦੇ ਨਾਲ ਕੰਕਰੀਟ ਦਾ ਸਟਰਕਚਰ ਸਾਰੇ ਸੂਬੇ 'ਚ ਖੜਾ ਹੋ ਜਾਊਗਾ ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਮੰਗ ਕੀਤੀ ਕਿਨੇ ਆ ਦੂਜੀ ਗੱਲ ਜਿਹੜਾ ਕਿਸਾਨ ਹੈ ਤੇ ਪੰਜਾਬ ਹੈ ਇਹ ਕਿਸਾਨ ਦਾ ਸਟੇਟ ਹੈ 80000 ਕਰੋੜ ਰੁਪਇਆ ਸਾਲਾਨਾ ਕਿਸਾਨੀ ਤੋਂ ਆਮਦਨ ਜਨਰੇਟ ਹੁੰਦੀ ਹੈ ਜਿਹਦੇ ਨਾਲ ਪੂਰੇ ਸੂਬੇ ਦੀ ਆਰਥਿਕ ਵਿਵਸਥਾ ਚੱਲਦੀ ਹੈ ਆਰਥਿਕ ਵਿਵਸਥਾ ਦੇ ਨਾਲ ਹਰ ਤਰ੍ਹਾਂ ਦਾ ਕਾਰੋਬਾਰ ਚੱਲਦਾ ਹੈ ਕਿਸਾਨੀ ਤੋਂ ਇਲਾਵਾ ਜੋ ਵੀ ਕਾਰੋਬਾਰ ਹੈ ਉਹ ਸਾਰਾ ਪੰਜਾਬ ਦਾ ਚੱਲਦਾ ਹੈ ਉਹ ਸਾਰਾ ਤਹਿਸ ਨੈਸ ਹੋ ਜੂਗਾ ਇਸ ਤੋਂ ਇਲਾਵਾ ਜਿਹੜੀ ਸਕੀਮ ਲਿਆਂਦੀ ਗਈ ਹੈ ਉਹਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਉਹਨਾਂ ਨੇ ਕਿਹਾ ਵੀ ਜੇ ਇੱਕ ਕਿੱਲੇ ਮਗਰ ਅਸੀਂ 1000 ਗਜ ਰਿਹਾਇਸ਼ੀ 200 ਗਜ ਅਸੀਂ ਉਹਨਾਂ ਨੂੰ ਜਿਹੜੀ ਕਮਰਸ਼ੀਅਲ ਜਗ੍ਹਾ ਦੇਵਾਂਗੇ ਤਾਂ ਟੋਟਲ 1200 ਗਜ ਕਿੱਲੇ ਮਗਰ ਬੰਦੀ ਹੈ 3600 ਆਫ ਰੱਖਣ ਉਹ ਤੋਂ ਬਗੈਰ ਜਿਹੜੀ ਮੰਨ ਲਓ ਕਿਸੇ ਜਗੀਮੀਦਾਰ ਕੋਲੇ 50 ਕਿੱਲੇ ਜ਼ਮੀਨ ਹੈ ਤਾਂ ਉਹਨੂੰ 50000 ਗਜ ਤਾਂ ਰਿਹੈਸੀ ਤੇ 5 10000 ਗਜ ਉਹਨੂੰ ਕਮਰਸ਼ੀਅਲ ਮਿਲ ਲਈ ਹੈ ਪਰ ਕਿੱਥੇ ਮਿਲਨੀ ਹੈ ਕੌਣ ਦੇਊਗਾ ਕੀ ਉਹਦਾ ਮੁੱਲ ਅੰਕਣ ਕੀਤਾ ਹੈ ਜਿਹੜੇ ਬੰਦਿਆਂ ਨੂੰ ਮੌਜੂਦਾ ਸਰਕਾਰ ਆਪਦੇ ਲਾਹੇ ਲੈਣ ਵਾਸਤੇ ਕਰਪਸ਼ਨ ਕਰਨ ਵਾਸਤੇ ਆਪਦੇ ਜਿਹੜੇ ਦੋਸਤਾਂ ਮਿੱਤਰਾਂ ਨੂੰ ਅੱਜ ਅਕੋਮੋਡੇਟ ਕਰਕੇ ਅਰਬਾਂ ਖਰਬਾਂ ਲੱਖਾਂ ਕਰੋੜਾਂ ਦੀ ਠੱਗੀ ਪੰਜਾਬ ਦੇ ਕਿਸਾਨ ਨਾਲ ਮਾਰਨਾ ਚਾਹੁੰਦਾ ਹੈ ਉਹਨਾਂ ਬੰਦਿਆਂ ਨੂੰ ਫ੍ਰੀ ਆਫ ਕੋਸਟ ਤੇ ਲੈਂਡ ਹੈਂਡਓਵਰ ਕਰ ਰਹੀ ਹੈ ਜਦੋਂ ਵੀ ਕਦੇ ਲੈਂਡ ਪਾਲਿਸੀਸ ਦੀ ਸਕੀਮ ਬਣੀ ਹੈ ਤਾਂ ਉਹਦੇ ਵਿੱਚ ਆਪਸ਼ਨ ਦਿੱਤੀ ਜਾਂਦੀ ਹੈ ਕਿ ਜੇ ਕਿਸਾਨ ਚਾਹੇ ਪੈਸਾ ਲੈ ਲੇ ਚਾਹੇ ਉਹ ਜ਼ਮੀਨ ਲੈ ਲੇ ਇਹ ਕੰਮ ਸਰਕਾਰ ਨੇ ਨਹੀਂ ਕੀਤਾ ਉਸ ਤੋਂ ਇਲਾਵਾ ਜਿਹੜਾ ਜਨਰਲ ਹੁੰਦਾ ਹੈ ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਹੁੰਦੀਆਂ ਉਥੋਂ ਜਿਹੜੇ ਸਥਾਨ ਹੁੰਦੇ ਆ ਜਾਂ ਆਮ ਨਾਗਰਿਕ ਹੁੰਦੇ ਹੈ ਚਾਹੇ ਛੋਟਾ ਵੱਡਾ ਕਿਸਾਨ ਹੈ ਉੱਥੋਂ ਦੇ ਕਿਸਾਨਾਂ ਰਾਹੀਂ رائے ਕੀਤੀ ਜਾਂਦੀ ਹੈ ਉੱਥ ਦੀ ਪੰਚਾਇਤ ਨੂੰ ਦੱਸਿਆ ਜਾਂਦਾ ਹੈ ਪੰਚਾਇਤ ਉਹ ਤਾਂ رائے ਕਰਦੀ ਹੈ رائے ਕਰਕੇ ਉਹ ਸਕੀਮ ਨੂੰ ਪਾਸ ਕਰਨਾ ਨਹੀਂ ਕਰਨਾ ਜਾਂ ਕੀ ਆਪਦੇ ਆਪ ਦੀਆਂ ਬਲਬਲੇ ਰੱਖਣੇ ਆ ਉਹ ਵੀ ਕੋਈ ਇਸ ਸਟੇਜ ਦੇ ਵਿੱਚ ਨਾਲ ਨਹੀਂ ਲਿਆਂਦਾ ਗਿਆ ਸਭ ਕੁਝ ਇਗਨੋਰ ਕੀਤਾ ਗਿਆ ਹੁਣ ਤੁਸੀਂ ਦੇਖੋ ਗਮਾਡਾ ਨੇ 2005 6 ਦੇ ਵਿੱਚ ਜਿਹੜੇ ਆਪਦੇ ਫਲੈਟ ਵਾਸਤੇ ਜ਼ਮੀਨ ਅਕਵਾਇਰ ਕੀਤੀ ਸੀ ਤੇ 11 12 ਤੱਕ ਤੋ ਉਹਦਾ ਪੋਜੈਸ਼ਨ ਨਹੀਂ ਦਿੱਤਾ ਸੀ ਜੇ 11 12 ਚ ਪੋਜੀਸ਼ਨ ਦੇਣ ਦੀ ਗੱਲ ਕੀਤੀ ਅੱਜ ਤੱਕ ਹੈਂਡਓਵਰ ਉਹਨਾਂ ਕਿਸਾਨਾਂ ਨੂੰ ਕਿਤੇ 20 ਸਾਲ ਤੋਂ ਉੱਤੇ ਹੋ ਗਏ ਸਰਕਾਰ ਦੀ ਪਾਲਿਸੀ ਗਲਤ ਹੈ ਦੂਜੀ ਗੱਲ ਜਿਹੜੀ ਇਹ ਕਹਿੰਦੀ ਹੈ ਵੀ ਬੋਲੀ ਹੋਊਗੀ ਬੋਲੀ ਤਾਂ ਹੀ ਦੇਣਗੇ ਜਿਹੜਾ ਚੰਗਾ ਮਟੀਰੀਅਲ ਹੁੰਦਾ ਚੰਗੇ ਸ਼ੋਰੂਮ ਹੋਣਗੇ ਚੰਗੇ ਪਲਾਟ ਹੋਣਗੇ ਚੰਗੇ ਬੂਥ ਹੋਣਗੇ ਉਹ ਜਨਰਲ ਕਿਸਾਨਾਂ ਨੂੰ ਨਹੀਂ ਮਿਲਣਗੇ ਬੋਲੀ 'ਚ ਉਹ ਵਪਾਰੀ ਜਿਹੜੇ ਬਿਨਾ ਪੈਸੇ ਲਾਏ ਤੋਂ ਇਹ ਜਿਹੜੀਆਂ ਜ਼ਮੀਨਾਂ ਲੈ ਜਾਣਗੇ ਸਰਕਾਰ ਤੋਂ ਉਹ ਪੈਸੇ ਇਕੱਠੇ ਕਰਕੇ ਲੈ ਜਾਣਗੇ ਤੇ ਮੁਰਤੇ ਜਿਹੜੇ ਕਿਸਾਨ ਐ ਉਹਨਾਂ ਨੂੰ ਮਗਰ ਖੁੰਝੇ ਖਾਲੇ ਤੇ ਇਹਦੀਆਂ ਥਾਵਾਂ ਮਿਲਣਗੀਆਂ ਨਾ ਉਹ ਉਧਰ ਦੇ ਨਾ ਉਧਰ ਦੇ ਤੀਜੀ ਗੱਲ ਕਿਸਾਨ ਆਪਦੇ ਕਾਰੋਬਾਰ ਤੋਂ ਬੇਕਾਰ ਹੋ ਜਾਊਗਾ ਬੇਕਾਰ ਹੋ ਜਾਊਗਾ ਰੋਜ਼ਗਾਰ ਖਤਮ ਹੋ ਜਾਊਗਾ ਘਰ-ਬਾਰ ਮੁੱਕ ਜਾਊਗਾ ਤੇ ਉਹਦੀ ਜਿਹੜੀ ਜ਼ਮੀਨ ਅਣਖ ਜੱਟ ਦੀ ਜ਼ਮੀਨ ਅਣਖ ਹੈ ਉਹ ਅਣਖ ਵੀ ਉਹਦੀ ਸੂਬੇ 'ਚ ਮੁੱਕਣ ਵਾਲੇ ਕਗਾੜ ਦੇ ਚਲੀ ਜਾਊਗੀ ਉਹਦਾ ਰੀਜ਼ਨ ਕੀ ਹੈ ਉਹਦਾ ਰੀਜ਼ਨ ਕੀ ਹੈ ਵੀ ਜਦੋਂ 15-20 ਸਾਲ ਉਹਨੂੰ ਕੁਝ ਨਾ ਮਿਲਿਆ ਤਾਂ ਕਿਸੇ ਪਾਸੇ ਦਾ ਰਹਿਣਾ ਨਹੀਂ ਅਸੀਂ ਇੱਕੋ ਹੀ ਗੱਲ ਕਹਿੰਦੇ ਆ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਇਹ ਆਪ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਐਮੈਂਡ ਕਰਨੀ ਚਾਹੀਦੀ ਹੈ ਵਾਪਸ ਲੈਣੀ ਚਾਹੀਦੀ ਹੈ ਮਾਨਯੋਗ ਆਨਰੇਬਲ ਹਾਈ ਕੋਰਟ ਨੇ ਇਸ ਤੇ ਸਟੇ ਵੀ ਟੈਂਪੋਰਰੀਲੀ ਦਿੱਤਾ ਹੈ 4 ਹਫ਼ਤਿਆਂ ਦਾ ਉਹਤੇ ਵੀ ਵਿਚਾਰ ਚਰਚਾ ਹੋਣੀ ਹੈ ਕਾਂਗਰਸ ਪਾਰਟੀ ਲੈਂਡ ਪੂਲਿੰਗ ਸਕੀਮ ਦੀ ਪੂਰੀ ਜ਼ੋਰ ਨਾਲ ਲਖੇਦੀ ਕਰਦੀ ਹੈ ਲੁਧਿਆਣਾ ਵੀ ਧਰਨਾ ਦਿੱਤਾ ਪਟਿਆਲੇ ਵੀ ਧਰਨਾ ਦਿੱਤਾ ਵੜਿੰਗ ਸਾਹਿਬ ਦੀ ਅਗਵਾਈ ਚ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਚ ਇਹ ਧਰਨੇ ਚੱਲੇ ਇਹ ਮੈਮੋਰੰਡਮ ਦਿੱਤੇ ਹੈ ਕਾਂਗਰਸ ਪਾਰਟੀ ਇਸ ਚੀਜ਼ ਦੇ ਖਿਲਾਫ ਡੰਕੇ ਨਾਲ ਡੰਕਾ ਬਜਾ ਕੇ ਇੱਟ ਨਾਲ ਇੱਟ ਬਜਾ ਕੇ ਕਿਸਾਨਾਂ ਦੀ ਜ਼ਮੀਨਾਂ ਦੀ ਰਾਖੀ ਕਰਨ ਦੇ ਪ੍ਰੰਦੇ ਨਾਲ ਅੱਗੇ ਚੱਲੂਗੀ ਇਸ ਤੋਂ ਇਲਾਵਾ ਇੱਕ ਆਪਸ਼ਨ ਹੁੰਦੀ ਹੈ ਕਿ ਕਿਸਾਨ ਚਾਹੇ ਪੈਸਾ ਲਵੇ ਚਾਹੇ ਕਿਸਾਨ ਜ਼ਮੀਨ ਲਵੇ ਉਹਦੇ ਵਿੱਚ ਵੀ ਉਹ ਆਪਸ਼ਨ ਕਿਸਾਨਾਂ ਨੂੰ ਦਿੱਤੀ ਨਹੀਂ ਗਈ ਹੁਣ ਕੀ ਕੀਤਾ ਹੋਗਾ ਪਰਸੋ ਰਾਤ ਤੋਂ ਕੀ ਕੀਤਾ ਕਿ ਜਦੋਂ ਸਰਕਾਰ ਨੇ ਦੇਖਿਆ ਵੀ ਸਾਡੇ ਹੱਥ ਵਸ ਕੁਛ ਨਹੀਂ ਲੁਧਿਆਣੇ ਦੇ ਜਿਹੜੇ ਕਮਿਸ਼ਨਰ ਨੇ ਪੁਲਿਸ ਦੇ ਉਹਦੇ ਦਫ਼ਤਰ ਨੂੰ ਗਮਾੜਾ ਦਾ ਦਫ਼ਤਰ ਬਣਾਤਾ ਪੁਲਿਸ ਕਮਿਸ਼ਨਰ ਆਪ ਦੇ ਅਫਸਰਾਂ ਰਾਹੀਂ ਕਿਸਾਨਾਂ ਨੂੰ ਬੁਲਾ ਕੇ ਦਬਾਅ ਪਾ ਕੇ ਉਹਨਾਂ ਨੂੰ ਨਤੀਜੇ ਭੁਗਤਣ ਦੀ ਗੱਲ ਕਰਦੇ ਆ ਰਾਤ ਬੜਿੰਗ ਸਾਹਿਬ ਨੇ ਉਸ ਤੇ ਵੀ ਪਹਿਰਾ ਦਿੰਦੇ ਹੋਏ ਕਿਹਾ ਮੈਂ ਲੁਧਿਆਣੇ ਦਾ ਐਮਪੀ ਹੋਣ ਦੇ ਨਾਤੇ ਨਾਤੇ ਪੰਜਾਬ ਦਾ ਪ੍ਰਧਾਨ ਐ ਕਾਂਗਰਸ ਦਾ ਜਦੋਂ ਵੀ ਮੈਨੂੰ ਕੋਈ ਆਵਾਜ਼ ਦੇਊਗਾ ਮੈਂ ਪੁਲਿਸ ਪ੍ਰਸ਼ਾਸਨ ਦੀ ਇੱਟ ਨਾਲ ਇੱਟ ਵਜਾ ਦੂੰਗਾ ਚਾਹੇ ਰਾਤ ਨੂੰ ਅੱਧੀ ਰਾਤ ਸਾਨੂੰ ਬੁਲਾਓ ਅਸੀਂ ਤੁਹਾਡੇ ਕੋਲੇ ਪਹੁੰਚਾਂਗੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਨੇ ਆ ਅਜਿਹੇ ਕੰਮ ਨਾ ਕਰੋ ਅਜਿਹੇ ਕੰਮ ਤਾਂ ਅੰਗਰੇਜ਼ਾਂ ਦੇ ਮੁਸਲਮਾਨਾਂ ਨੇ ਜਦੋਂ ਹਿੰਦੁਸਤਾਨ 'ਚ ਰਾਜ ਕੀਤਾ ਸੀ ਉਹਨਾਂ ਨੇ ਵੀ ਨਹੀਂ ਕੀਤਾ ਸੀ ਤੇ ਤੁਸੀਂ ਤਾਂ ਉਹਨਾਂ ਤੋਂ ਵੀ ਟੱਪਦੇ ਜਾਂਦੇ ਹੋ ਇਹਨਾਂ ਕਿਉਂਕਿ 1.5 ਸਾਲ ਬਾਅਦ ਇਹ ਗੱਲ ਪਈ ਹੈ ਕੀ ਮੌਜੂਦਾ ਸਰਕਾਰ ਦਾ ਪਤਨ ਹੋਣਾ ਦਿੱਲੀ ਮੰਗੂ ਨਿਸ਼ਚਿਤ ਹੈ ਤੇ ਇਹਨਾਂ ਦੀ ਗਿਣਤੀ 'ਚ ਗਿਣਤੀ ਨਹੀਂ ਆਉਣੀ ਤੇ ਫੇਰ ਤੁਹਾਨੂੰ ਵੀ ਕੋਈ ਰਾਹ ਨਹੀਂ ਲੱਭਣੇ ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਹਰ ਕੀਮਤ ਤੇ ਵਾਪਸ ਹੋਣੀ ਚਾਹੀਦੀ ਪ੍ਰਧਾਨ ਜੀ ਰਾਹੁਲ ਗਾਂਧੀ ਕਹਿੰਦੇ ਵੋਟ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਜਿੱਥੋਂ ਤੱਕ ਰਾਹੁਲ ਗਾਂਧੀ ਜੀ ਤੇ ਕਾਂਗਰਸ ਪਾਰਟੀ ਦਾ ਸਵਾਲ ਹੈ ਹਿੰਦੁਸਤਾਨ 'ਚ ਵੋਟ ਚੋਰੀ ਹੋਈ ਹੈ ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ ਇਲੈਕਸ਼ਨ ਕਮਿਸ਼ਨ ਤੋਂ ਰਿਕਾਰਡ ਮੰਗਿਆ ਇਲੈਕਸ਼ਨ ਕਮਿਸ਼ਨ ਤੋਂ ਡਿਜੀਟਲ ਰਿਕਾਰਡ ਮੰਗਿਆ ਟੈਨ ਡਰਾਈਵ ਚ ਮੰਗਿਆ ਵੀਡੀਓ ਰਿਕਾਰਡਿੰਗਸ ਮੰਗੀਆਂ ਪਰ ਇਲੈਕਸ਼ਨ ਕਮਿਸ਼ਨ ਨੇ ਇੱਕ ਵੀ ਗੱਲ ਨਹੀਂ ਸੁਣੀ ਫਿਰ ਰਾਹੁਲ ਗਾਂਧੀ ਜੀ ਨੇ ਇਸ ਬਾਰੇ ਪ੍ਰਧਾਨ پارਲੀਮੈਂਟ ਦੇ ਵਿੱਚ ਵੀ ਆਵਾਜ਼ ਉਠਾਈ ਜਦੋਂ ਉੱਥੇ ਵੀ ਗੱਲ ਨਹੀਂ ਸੁਣੀ ਫਿਰ ਉਹਨਾਂ ਨੇ پارਲੀਮੈਂਟ ਦੇ ਮੂਹਰੇ ਧਰਨਾ ਵੀ ਦਿੱਤਾ ਤੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਇਹਦੇ ਵਿੱਚ ਗੱਲ ਕੀ ਹੈ ਕਿ ਜਿਹੜੀ ਮਹਾਰਾਸ਼ਟਰ ਕਰਨਾਟਕਾ ਤੇ ਹਰਿਆਣਾ ਇਹ ਤਿੰਨ ਸੂਬਿਆਂ ਦੀ ਜਦੋਂ ਚੋਣ ਹੋਈ ਤਾਂ ਜਿਹੜਾ ਤੁਹਾਡਾ মিডিਆ ਉਹ ਬੇਸ਼ੱਕ ਇੱਕ ਪਾਸੇ ਦੀ ਗੱਲ ਕਰਦਾ ਸੀ ਪਰ ਜਿਹੜੇ ਲੋਕ ਇਹਨਾਂ ਦੀ ਕੋਖ ਕਰਕੇ ਜਿਨ੍ਹਾਂ ਨੇ ਸੀਟਾਂ ਦੇ ਸਰਵੇਖਣ ਕੀਤੇ ਉਹਨਾਂ ਨੇ ਕਰਨਾਟਕਾ ਚ 16 ਸੀਟਾਂ ਦਾ ਦੱਸਿਆ ਕਿ ਕਾਂਗਰਸ ਨੂੰ 16 ਸੀਟਾਂ ਆ ਰਹੀਆਂ ਪਰ ਜਦੋਂ ਸੀਟਾਂ ਦਾ VOTING ਹੋਈ ਤਾਂ 9 ਸੀਟਾਂ ਆਈਆਂ 9 ਸੀਟਾਂ ਆਏ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਵੀ ਗੱਲ ਕੀ ਹੋਈ ਉਹਨਾਂ ਨੇ 7 ਸੀਟਾਂ ਚੱਕੀਆਂ ਉੱਥੇ ਦੇਖਿਆ ਵੀ ਇੱਕ ਪਾਰਲੀਮੈਂਟ ਦੇ ਵਿੱਚ 8 ਹਲਕਿਆਂ 'ਚ ਤਾਂ BJP ਦੇ ਪੈਰ ਨਹੀਂ ਲੱਗੇ ਤੇ ਇੱਕ ਹਲਕੇ ਦੇ ਵਿੱਚ BJP ਸਵਾ ਲੱਖ ਵੋਟ ਤੋਂ ਅੱਗੇ ਆ ਗਈ ਫਿਰ ਅਸੀਂ ਰਿਕਾਰਡ ਮੰਗਿਆ ਫਿਰ ਜਦੋਂ ਨਹੀਂ ਦਿੱਤਾ ਫਿਰ ਅਸੀਂ ਮਹਾਰਾਸ਼ਟਰ ਚ ਕੋ ਕੀਤੀ ਹਰਿਆਣੇ ਚ ਕੋ ਕੀਤੀ ਸਿਰਫ ਹਰਿਆਣਾ ਦਾ 22000 ਟੋਟਲ ਵੋਟ ਤੇ ਪੂਰੇ ਹਰਿਆਣੇ ਚ ਡਿਸਟਰਬੈਂਸ ਹੋ ਗਈ ਸਰਕਾਰ ਚਲੀ ਗਈ ਲੋਕ ਕਹਿੰਦੇ ਸੀ ਸਰਕਾਰ ਬਣੂਗੀ ਤਾਂ ਰਾਹੁਲ ਗਾਂਧੀ ਜੀ ਨੂੰ ਜਦੋਂ ਰਿਕਾਰਡ ਨਹੀਂ ਦਿੱਤਾ बार-बार ਮੰਗਣ ਤੇ ਨਹੀਂ ਦਿੱਤਾ ਤਾਂ ਫਿਰ ਰਾਹੁਲ ਗਾਂਧੀ ਜੀ ਨੇ ਕੀ ਕੀਤਾ ਉਹਨਾਂ ਦੀਆਂ ਵੋਟਰ ਲਿਸਟਾਂ ਮੰਗਾਈਆਂ ਜਿਨ੍ਹਾਂ ਦੀ ਹਾਈਟ 7-7 ਫੁੱਟ ਹੋਊਗੀ ਉਹ 7-7 ਫੁੱਟ ਹਾਈਟ ਤੇ ਸਕੈਨ ਕਰਕੇ ਵੀ ਕੋਈ ਟਰਾਂਸਪੇਰੈਂਸੀ ਮੂਰੇ ਨਹੀਂ ਆ ਰਹੀ ਸੀ ਫਿਰ ਕਾਂਗਰਸ ਪਾਰਟੀ ਨੇ 30 ਤੋਂ 40 ਬੰਦੇ ਉਸ VOTER ਸੂਚੀਆਂ ਤੇ ਲਾਏ ਉਹਨਾਂ ਨੇ 6 ਤੋਂ 7 ਮਹੀਨੇ ਲਗਾਤਾਰ ਦਿਨ ਰਾਤ ਕੰਮ ਕੀਤਾ ਹੁਣ ਗੱਲ ਮੂਹਰੇ ਕੀ ਆਈ ਇੱਕ ਬੰਦਾ ਉਹਦੀ ਵੋਟ ਮੰਨ ਲਓ ਮਹਾਰਾਸ਼ਟਰ ਦੇ 125 ਨੰਬਰ ਬੂਥ ਤੇ ਆ ਉਸੇ ਦੀ 126 ਤੇ ਆ ਉਸੇ ਦੀ 128 ਤੇ ਆ ਉਸੇ ਦੀ 129 ਤੇ ਆ ਇੱਕੋ ਬੰਦੇ ਦੀ ਵੋਟ ਪੰਜ-ਪੰਜ ਬੂਥਾਂ 'ਚ ਹੈ ਉਸ ਤੋਂ ਇਲਾਵਾ ਉਸ ਬੰਦੇ ਦਾ ਜਿਹੜਾ ਵੋਟ ਉੱਥੇ ਬਣਨ ਦੇ ਨਾਲ-ਨਾਲ ਦੂਜੇ ਸੂਬਿਆਂ ਦੀਆਂ ਜਿਹੜੀਆਂ VOTER LIST ਹੈ ਉਹਨਾਂ 'ਚ ਵੀ ਉਸੇ ਤਰੀਕੇ ਨਾਲ ਵੋਟਾਂ ਪਾਈਆਂ ਗਈਆਂ ਤੀਸਰੀ ਗੱਲ ਜਿਹੜਾ ਐਪਿਕ ਨੰਬਰ ਹੁੰਦਾ ਵੋਟਰ ਲਿਸਟ ਤੇ ਜਿਹਦਾ ਥੋੜਾ ਹਰੇਕ ਦਾ ਮੇਰਾ ਐਪਿਕ ਨੰਬਰ ਹੈ ਉਹ ਕਾਮਨ ਐਪਿਕ ਨੰਬਰ ਨੂੰ ਹਰ ਸੂਬੇ ਚ ਯੂਜ਼ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੇ ਵੋਟਰ ਸੀਗੇ ਉਹਨਾਂ ਵੋਟਰਾਂ ਦੀਆਂ ਫੋਟੋਆਂ ਤੋਂ ਬਗੈਰ ਵੀ ਵੋਟ ਪਲਿਸਟ ਤਿਆਰ ਕੀਤੀ ਜੇ ਫੋਟੋ ਲੈਤੀ ਤੇ ਜੇ ਐਡਾ ਕਾਲਮ ਹੁੰਦਾ ਇੰਨੀ ਫੋਟੋ ਲੈਤੀ ਵੀ ਤੇ ਬੋਲਡ ਕਰੂ ਤਾਂ ਦਿਖਦੀ ਨਹੀਂ ਇਹ ਵੀ ਉਹਨਾਂ ਨੇ ਠੱਗੀ ਮਾਰੀ ਉਸ ਦੇ ਨਾਲ ਨਾਲ ਕੀ ਕੀਤਾ ਕਿ ਜਿਹੜੀਆਂ ਜਾਲੀ ਦੇ ਵੋਕਸ ਵੋਟਾਂ ਬਣਾਈਆਂ ਕੋਈ ਬੰਬੇ ਦੇ ਮਤਲਬ ਫਲੈਟ ਹੈ ਕਰਨਾਟਕਾ ਦੀ ਕੋਈ ਕਲੋਨੀ ਹੈ ਇੱਕ ਕਮਰੇ ਵਾਲਾ ਘਟਾਰ ਹੈ ਉਹ ਚ 60 ਵੋਟਾਂ ਬਣਾਤੀਆਂ ਸੱਥੇ ਬੰਦੇ ਉਥੇ ਐਗਜ਼ਿਸਟ ਨਹੀਂ ਕਰਦੇ ਕਿਉਂਕਿ ਕਾਂਗਰਸ ਪਾਰਟੀ ਨੇ ਆਪਦੇ ਬੰਦਿਆ ਰਹੀ ਮੌਕੇ ਤੇ ਜਾ ਕੇ ਦੇਖਿਆ ਤਾਂ ਦੇਖਿਆ ਵੀ ਤਾਂ ਬੰਦਾ ਹੀ ਨਹੀਂ ਰਹਿਣਾ ਫਲੈਟ ਬੰਦ ਪਿਆ 60-60 ਵੋਟਾਂ ਬਣੀਆਂ ਫਿਰ ਉਹਨਾਂ ਵੋਟਾਂ ਦੇ ਐਡਰੈਸ ਦੇਖੋ ਕੀ ਲਿਖਿਆ ਹਰੇਕ ਦੇ ਮੂਰੇ 0 ਹਾਊਸ ਨੰਬਰ 0 ਹਾਊਸ ਨੰਬਰ 0 ਹਾਊਸ ਨੰਬਰ 0 ਸਾਰੀਆਂ ਵੋਟਰ ਲਿਸਟਾਂ ਚ ਇਹ ਵੀ ਗੱਲ ਲਿਖੀ ਇਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜਿਹੜੀਆਂ ਵੋਟਰ ਲਿਸਟਾਂ ਦੇ ਨਾਲ ਨਾਲ ਐਡਰੈਸ ਵੀ ਆ ਗਿਆ ਇਹ ਵੀ ਆ ਗਿਆ ਤਾਂ ਇੱਕ ਫਾਰਮ 16 ਹੁੰਦਾ 16 ਫਾਰਮ ਉਹਦੇ 6 ਫਾਰਮ 6 ਹੁੰਦਾ ਜਿਹਦੇ ਵਿੱਚ ਨਵੀਂ ਵੋਟ ਬਣਦੀ ਹੈ ਨੌਜਵਾਨ ਦੀ ਵੋਟ ਬਣਦੀ ਹੈ ਵੀ ਜਿਨ੍ਹਾਂ ਦੀ ਵੋਟ ਤੁਰਤ ਬਣਾਉਣੀ ਹੈ ਵੀ 18 ਸਾਲ ਨੇ ਟੇਲ ਕਰਨੀ ਤੇ ਇਲੈਕਸ਼ਨ ਮੂਹਰੇ ਆਉਣਾ ਹੈ ਉਹਦੇ ਵਿੱਚ ਉਹਨਾਂ ਨੇ ਇੱਕ ਇੱਕ ਵਿਧਾਨ ਸਭਾ ਚ ਹਜ਼ਾਰਾਂ ਵੋਟਾਂ ਬਣਾਈਆਂ ਔਰ 80 80 70 70 ਸਾਲ ਦੀਆਂ ਲੇਡੀਜ਼ ਦੀਆਂ ਵੋਟਾਂ ਬਣਾ ਲੀਆਂ ਫਿਰ ਜਦੋਂ ਉਹ ਵੀ ਕੋਕ ਕਰਕੇ ਮੂਰੇਗੇ ਸੀ ਰਿਕਾਰਡ ਮੰਗਿਆ ਸਾਨੂੰ ਅੱਜ ਤੱਕ ਰਿਕਾਰਡ ਨਹੀਂ ਦਿੱਤਾ ਤੁਸੀਂ ਦੇਖੋ ਅੱਜ ਪੈਨ ਡਰਾਈਵ ਹੈ 100 ਸਾਲ ਦਾ ਰਿਕਾਰਡ ਤੁਸੀਂ ਇੱਕ ਹਾਰਡ ਡਿਸਕ ਤੇ ਪੈਨ ਡਾ ਵੀ ਤੁਹਾਡੇ ਕੋਲ ਆ ਮਾਧਿਅਮ ਹੈ ਐਡੇ ਐਡੇ ਕੈਮਰੇ ਆ ਪਰ ਤੁਹਾਡੇ ਕੋਲ ਇਹਦੇ ਵਿੱਚ 100 100 ਮਤਲਬ ਦਿਨਾਂ ਦੀ ਪਈਅਤ ਕਰੇ ਖਤਮ ਨਹੀਂ ਹੁੰਦੇ 45 ਦਿਨਾਂ ਚ ਉਹਨਾਂ ਨੇ ਕਿਹਾ ਵੀ ਅਸੀਂ ਇਹ ਜਿਹੜੀ ਸੀਸੀਟੀਵੀ ਦੀ ਫੁਟੇਜ ਤੇ ਜਿਹੜੀ ਵੋਟਿੰਗ ਇਲੈਕਟ੍ਰਿਕ ਬੋਡੀ ਇਹਨਾਂ ਨੂੰ ਅਸੀਂ ਇਹ ਡੈਮੋਕ੍ਰੇਸੀ ਦਾ ਧਾਨ ਹੈ ਕਨਸਟੀਟਿਊਸ਼ਨ ਦਾ ਅਪਮਾਨ ਹੈ ਰਾਹੁਲ ਗਾਂਧੀ ਜੀ ਨੇ ਢੀੜਾ ਚੱਕਿਆ ਅੱਜ ਕਰਨਾਟਕਾ ਚ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਮੂਹਰੇ ਸਾਰਾ ਤ੍ਰੈਦਲ ਮਾਰਚ ਕਰਨਾਟਕਾ ਦੀ ਮਿਨਿਸਟਰੀ ਤੇ ਕਰਨਾਟਕਾ ਦੀ ਕਾਂਗਰਸ ਦੀ ਲੀਡਰਸ਼ਿਪ ਤੇ ਵਰਕਰਸ ਦੇ ਆਮ ਜਨਤਾ ਨਾਲ ਹੈਗਾ ਇਦੋਂ ਬਾਅਦ ਅਸੀਂ ਪੂਰੇ ਸੂਬੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਿਸ਼ਾ-ਨਿਰਦੇਸ਼ਾਂ ਤੇ ਉਸ ਤਰੀਕੇ ਨਾਲ ਵੀ ਕਰਾਂਗੇ ਰਾਹੁਲ ਗਾਂਧੀ ਜੀ ਕੋਈ ਗੱਲ ਕਹਿੰਦੇ ਆ ਜਿਨ੍ਹਾਂ ਨੇ ਕੀਤਾ ਹੈ ਤੇ ਜਿਨ੍ਹਾਂ ਨੇ ਜੋ ਗਲਤ ਕੀਤਾ ਤੇ ਸਾਡੇ ਮੰਗਨ ਤੇ ਰਿਕਾਰਡ ਵੀ ਨਹੀਂ ਦਿੱਤਾ ਸਾਡੀ ਸਰਕਾਰ ਬੇਸ਼ੱਕ ਥੋੜੇ ਸਮੇਂ ਬਾਅਦ ਲੇਟ ਆ ਜੇ ਉਹ ਬੰਦੇ ਚਾਹੇ ਰਿਟਾਇਰ ਹੋ ਜਾਣ ਪਰ ਉਹਨਾਂ ਨੂੰ ਇਹਦਾ ਅੱਖਾਂ ਵਿਆਜਾ ਭੁਗਤਣਾ ਪਊਗਾ ਕਿਉਂਕਿ ਮੋਦੀ 25 ਸੀਟਾਂ ਤੋਂ ਵੱਧ ਤੇ ਹਾਰ ਰਿਆ ਸੀ ਤੇ ਉਹਦਾ ਪਾਰਲੀਮੈਂਟ ਚ ਪ੍ਰਧਾਨ ਮੰਤਰੀ ਕਿਸੇ ਵੀ ਕਿਸਮ ਤੇ ਬਣਦਾ ਕੋਈ ਯੋਗ ਨਹੀਂ ਸੀ ਅਜਿਹੇ ਲੋਕਾਂ ਨੇ ਦੇਸ਼ ਦੇ ਲੋਕਾਂ ਦੀ ਭਾਵਨਾ ਦਾ ਖੰਨਨ ਕੀਤਾ ਲੋਕਾਂ ਦੀਆਂ ਵੋਟਾਂ ਦਾ ਰਾਈਟ ਜੋ 바ਵਾ ਭੀਮਰਾ ਨੂੰ ਬੇਦਖਰ ਉਹਨਾਂ ਨੂੰ ਅਧਿਕਾਰ ਦੇ ਕੇ ਗਈ ਉਹ ਸਬਿਕਾਰ ਤੇ ਡਾਕਾ ਮਾਰਿਆ ਉਹ ਇਹਨਾਂ ਦੇ ਰਿਜ਼ਲਟ ਸੁਸਤੇ ਤਿਆਰ ਰਹੇ। ਕਲਾਸ ਟੋ ਹਾਲ ਆ ਜਿਹੜਾ ਮਾਰ ਰੋਲ ਤੇ ਸਟੋਰੀ ਬਣੀ ਹੈ ਜਿਹੜੀ ਪਾਰਕਿੰਗ ਬਣੀ ਹੈ ਉਹਨੂੰ ਉਹਦਾ 500 ਰੁਪਿਆ ਜਮ੍ਹਾਂ ਕਰਾਇਆ ਪਰ ਉਹ ਮਤਲਬ 1.7 ਕਰੋੜ ਰੁਪਿਆ ਉਹਨਾਂ ਨੇ ਲੇਤਾ ਤੇ ਇਹਨਾਂ ਨੇ ਆਪ ਟੈਕਸ 500 ਰੁਪਿਆ ਕੀ ਕਹਿਣਾ ਚਾਹੋਗੇ? ਕਾਂਗਰਸ ਪਾਰਟੀ ਨੇ ਜਦੋਂ ਮਲਟੀ ਸਟੋਰੀਂਗ ਪਾਰਕਿੰਗ ਬਣਾਈ ਸੀ ਸਰਕਾਰ ਦੇ ਦੌਰਾਨ ਉਹਦਾ ਮੇਨ ਅਜੰਡਾ ਸੀ ਲੋਕਾਂ ਨੂੰ ਸਹੂਲਤ ਦੇਣਾ, ਰਿਆਤ ਦੇਣੀ ਤੇ ਆਮ ਜਨਤਾ ਨੂੰ ਉਹਦੇ ਫਾਇਦੇ ਹੋਣ। ਪਰ ਜਦੋਂ ਪਾਰਕਿੰਗ ਬਣ ਗਈ, ਸਰਕਾਰ ਚਲੀ ਗਈ। ਆ ਫਿਰ ਜਿਹੜੀਆਂ ਬਾਹਰੀ ਤਾਕਤਾਂ ਨੇ ਜਾਂ ਹੋਰ ਵਿੱਚ ਰਲ ਗਏ ਉਹਨਾਂ ਨੇ ਕੀ ਕੀਤਾ ਕਿ ਇਸ ਪਾਰਕਿੰਗ ਦਾ ਮਿਸਯੂਜ਼ ਕੀਤਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਧਰਨੇ ਮਜਾਰੇ ਰੋਸ਼ 15 ਅਗਸ ਨੂੰ ਪਿਛਲੇ ਸਾਲ ਵੀ ਧਰਨਾ ਲੱਗਿਆ ਸੀ ਤੇ ਐਤ ਕੀ ਪਰਨਾ ਅਗਸ ਨੂੰ ਵੀ ਧਰਨਾ ਲੱਗੂਗਾ ਜਿੱਥੋਂ ਤੱਕ ਸਵਾਲ ਹੈ ਦੁਕਾਨਾਂ ਵੀ ਬੰਦ ਹੋਣੀਆਂ ਰੋਜ਼ ਆਵਾਜ਼ ਵੀ ਉੜਦੀ ਹੈ ਠੱਕੇशाही ਦੇ ਖਿਲਾਫ ਵੀ ਉੜਦੀ ਹੈ ਜਿੱਥੋਂ ਤੱਕ ਸਵਾਲ ਹੈ 8.5 ਲੱਖ ਸਟੈਂਪ ਡਿਊਟੀ ਦਾ ਇਹ ਬਹੁਤ ਮਾੜੀ ਗੱਲ ਹੈ ਜਿਹੜੇ ਬੰਦਿਆਂ ਨੇ ਇਹੇ ਕੰਮ ਕੀਤਾ ਹੈ ਇਹਨੂੰ ਸਰਕਾਰ ਨੂੰ ਅੱਖੋ ਫਰੋਖਤ ਕਰਨਾ ਨਹੀਂ ਚਾਹੀਦਾ ਜਿਹੜੇ ਮੁਲਾਜ਼ਮ ਇਹਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਨੋਟਸ ਦੇ ਕੇ ਚਾਰ ਸ਼ੀਟ ਦੇ ਕੇ ਚਾਰ ਸ਼ੀਟ ਕਰਨਾ ਚਾਹੀਦਾ ਹੈ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਹੈ ਕਿਉਂਕਿ ਇਕੱਲੇ ਜਿੱਥੇ ਮਲਟੀ ਸਟੋਰੀ ਵਾਲੇ ਨੂੰ ਫਾਇਦਾ ਦਿੱਤਾ ਹੈ ਪੰਜਾਬ ਸਰਕਾਰ ਨਾਲ ਵੀ ਇਨ੍ਹਾਂ ਮੁਲਾਜ਼ਮਾਂ ਤੇ ਅਫਸਰਾਂ ਨੇ ਧੋਖਾ ਕੀਤਾ ਜਿਹੜੇ ਬੰਦੇ ਨੇ ਪੈਸੇ ਭਰਨੇ ਸੀ ਉਦੋਂ ਪੈਸੇ ਸਣੇ ਵਿਆਜ ਸਣੇ ਪੈਨਲਟੀ ਲੈਣੀ ਚਾਹੀਦੀ ਹੈ ਅਗਰ ਇਹ ਨਹੀਂ ਕਰਨਗੇ ਤਾਂ ਜਦੋਂ 15 ਅਗਸਤ ਨੂੰ ਧਰਨਾ ਹੋਊਗਾ ਅਸੀਂ ਬਤੌਰ ਕਾਂਗਰਸ ਪਾਰਟੀ ਦਾ ਇੱਕ ਵੱਖਰਾ ਇਸ਼ੂ ਹੈ ਪਰ ਮੈਂ ਸ਼ਹਿਰੀ ਹੋਣ ਦੇ ਨਾਤੇ ਉਸ ਧਰਨੇ ਦੀ ਅਗਵਾਈ ਕਰਨ ਵਾਸਤੇ ਅੱਗੇ ਜਾਊਗਾ ਔਰ ਮੰਗ ਰੱਖਾਂ